ਭੈਣਾਂ ਨੂੰ ਦੇਣਾ ਸਿਰਫ ਐਂਡ ਸਿਰਫ 200 ਰੁਪਏ। ਆ ਗਿਆ, ਆ ਗਿਆ, ਦੇਖੋ ਕਹਿੰਦੇ ਕਿ ਭੈਣਾਂ ਲਈ ਪਰਸਾਂ ਦਾ ਮੇਲਾ ਆ ਗਿਆ। ਦੇਖੋ, ਭੈਣਾਂ ਲਈ ਪਰਸ ਲੈ ਕੇ ਆਇਆ ਬਹੁਤ ਹੀ ਸਸਤੇ ਰੇਟ ਦੇ ਵਿੱਚ, ਭੈਣਾਂ ਦਾ ਫਾਇਦਾ ਕਰਨਾ ਵਾ। ਤੁਸੀਂ ਦੇਖ ਰਹੇ ਹੋ ਸਾਡੇ ਕੋਲ ਕੁਝ ਜਿੱਦਾਂ ਪਰਸ ਹੁੰਦੇ ਨੇਗੇ, ਹਰ ਪਰਸ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਰੰਗ ਹੁੰਦੇ ਨੇ। ਸਾਡੇ ਕੋਲ ਸਿੰਗਲ ਸਿੰਗਲ ਪੀਸ ਬਚਿਆ ਪਿਆ ਵਿੱਚ। ਭੈਣਾਂ ਦਾ ਅੱਜ ਬਹੁਤ ਵੱਡਾ ਫਾਇਦਾ ਕਰਨਾ। ਦੇਖੋ, ਬਹੁਤ ਡਿਜ਼ਾਈਨ ਲੈ ਕੇ ਆਇਆ, ਤੁਸੀਂ ਦੇਖ ਰਹੇ ਹੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇਗੇ। ਦੇਖੋ, ਸਲਿੰਗ ਬੈਗ ਦੇ ਵਿੱਚ ਵੀ ਨੇਗੇ ਔਰ ਦੇਖੋ ਵੱਡੇ ਪਰਸ ਵੀ ਨੇਗੇ ਵਿੱਚ ਹੀ। ਦੇਖੋ, ਤੁਸੀਂ ਦੇਖ ਰਹੇ ਹੋ ਜਿਹੜਾ ਅੱਜ ਇਹਨਾਂ ਵਿੱਚ ਭੈਣਾਂ ਦਾ ਫਾਇਦਾ ਕਰਨਾ, ਬਹੁਤ ਹੀ ਵੱਡਾ ਫਾਇਦਾ ਕਰਨਾ ਵਾ। ਇਹ ਰੇਟ ਦੇਣਾ ਵਾ ਸਿਰਫ ਐਂਡ ਸਿਰਫ 200 ਰੁਪਏ, ਫਲੈਟ ਰੇਟ ਦੇਣਾ ਸਿਰਫ ਐਂਡ ਸਿਰਫ 200 ਰੁਪਏ। ਤੁਸੀਂ ਕੋਈ ਵੀ ਪਰਸ ਲੈ ਜਾਓ, ਜਿਹੜੇ ਇਹ ਪਰਸ ਨੇਗੇ ਸਾਰੇ ਮਹਿੰਗੇ ਨੇਗੇ, ਕੋਈ 6-6, 7-700 ਰੁਪਏ ਵਾਲਾ ਪਰਸ ਆ। ਦੇਖੋ, ਆਹ ਵਿੱਚ ਪਰਸ ਆ, ਇਹ 900 ਰੁਪਏ ਦਾ ਪਰਸ ਆ, ਬ੍ਰਾਂਡ ਦਾ ਪਰਸ ਆ। ਇਹ ਵੀ ਭੈਣਾਂ ਨੂੰ ਦੇਣਾ ਸਿਰਫ ਐਂਡ ਸਿਰਫ 200 ਰੁਪਏ। ਦੇਖੋ, ਆ ਵੀ ਪਰਸ ਭੈਣਾਂ ਨੂੰ ਦੇਣਾ ਸਿਰਫ ਐਂਡ ਸਿਰਫ 200 ਰੁਪਏ ਦਾ। ਤੁਸੀਂ ਪਹੁੰਚਣਾ ਕਿੱਥੇ ਆ? Munish Ahmedgarh ਮੇਨ ਬਾਜ਼ਾਰ, ਨੇੜੇ ਟੈਂਪੂ ਅੱਡਾ। ਸਾਡਾ ਬੁਕਿੰਗ ਨੰਬਰ ਹੈਗਾ 97813 73000। ਤੁਸੀਂ ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਦਾ ਆਨਲਾਈਨ ਪੀਸ ਵੀ ਬੁੱਕ ਕਰਵਾ ਸਕਦੇ ਹੋ। ਲਿਮਟਿਡ ਸਟਾਕ ਆ ਸਾਡੇ ਕੋਲ, ਜਲਦੀ ਤੋਂ ਜਲਦੀ ਪਹੁੰਚੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।